ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੈ ਬੇਟੇ, ਕਹਾਂ ਤੇਰੀ ਪਲੇਟ? ਆ ਲਓ ਜੀ, ਸੰਜਨਾ ਨੂੰ ਪਰੌਂਠੀ ਦੇਤੀ, ਪਰ ਸੰਜਨਾ ਮੇਰੇ ਨਾਲ ਸਵੇਰੇ ਸਵੇਰੇ ਲੜ ਰਹੀ ਆ। ਕਹਿੰਦੀ ਮੰਮੀ ਸਬਜ਼ੀ, ਸੰਜਨਾ ਬਿਨਾਂ ਸਬਜ਼ੀ ਤੋਂ ਨਾ ਪਰੌਂਠੀ ਨਹੀਂ ਖਾਂਦੀ ਹੈਗੀ ਬਿਲਕੁਲ ਵੀ। ਇੱਕ ਮੇਰਾ ਇੱਕ ਐਗਜ਼ੌਸਟ ਫੈਨ ਬਹੁਤ ਜ਼ਿਆਦਾ ਖੜਕਾ ਕਰਦਾ। ਮੇਰੇ ਨਾ ਚਿਮਨੀ ਦਾ ਨਾ ਜਿਹੜਾ ਕੰਪਨੀ ਵੱਲੋਂ ਆਇਆ ਸੀ ਨਾ, ਉਹ ਵਾਲਾ ਪਾਈਪ ਨਾ ਇੰਨਾ ਹਲਕਾ ਆਇਆ ਸੀ ਤੇ ਆਪਾਂ ਨੇ ਨਾ ਥੋੜ੍ਹਾ ਜਿਹਾ ਕੁ ਟੋਟਾ ਨਾ ਆਪਣਾ ਇਹ ਵਾਲਾ ਘਟ ਗਿਆ ਸੀ। ਜਿਹੜਾ ਆਪਣਾ ਇਹ ਇਹ ਵਾਲਾ ਪਾਈਪ ਨਾ ਵਧੀਆ, ਤੇ ਜਿਹੜਾ ਇਹ ਵਾਲਾ ਪਾਈਪ ਇੱਥੇ ਜਿੱਥੇ ਮੇਰੀ ਉਂਗਲੀ ਜਾ ਰਹੀ ਹੈ, ਇੰਨਾ ਹਲਕਾ ਹੈ, ਇਹ ਥੋੜ੍ਹਾ ਜਿਹਾ ਪੀਸ ਘਟ ਗਿਆ ਸੀ। ਜਿਹੜਾ ਫਿਰ ਕੰਪਨੀ ਵੱਲੋਂ ਆਇਆ ਸੀ ਨਾ, ਹਲਕੇ ਵਾਲਾ ਆਇਆ ਸੀ, ਆਪਾਂ ਨੇ ਉਹੀ ਵਿੱਚ ਪਾਤਾ ਸੀ, ਇਸ ਕਰਕੇ ਨਾ ਨਿਕਲ ਗਿਆ ਕੱਲ੍ਹ। ਸਿਰਫ ਕੁਛ ਨਹੀਂ, ਸਿਰਫ ਪਾਈਪ ਨਿਕਲ ਗਿਆ ਹਵਾ ਦੇ ਕਾਰਨ। ਹੁਣ ਉਹ ਭਾਈ ਆਏਗਾ, ਸਰਵਿਸ ਕਰਕੇ ਜਾਏਗਾ ਪਾਈਪ ਦੀ, ਤੇ ਮੈਂ ਦੇਖਦੀ ਹਾਂ ਸਾਡੇ ਇੱਥੇ ਨਾਲ ਹੀ ਸ਼ੋਪ ਹੈ, ਵੱਡੇ ਵੱਡੇ ਸ਼ੋਰੂਮ ਹੈਗੇ ਆ ਥੋੜ੍ਹੀ ਦੂਰ ਆ, ਸਿਰਫ ਦੋ ਕੁ ਕਦਮ ਅੱਗੇ ਜਾ ਕੇ ਫਿਰ ਮੈਂ ਲੈ ਕੇ ਆਉਂਗੀ। ਹੁਣ ਉਸ ਤੋਂ ਵਧੀਆ ਵਾਲਾ ਹੀ ਪਵਾ ਲੂੰਗੀ ਬਾਰ-ਬਾਰ ਨਾਲ, ਕੱਲ੍ਹ ਨੂੰ ਫੇਰ ਸਾਨੂੰ ਫਿਊਚਰ 'ਚ ਤੰਗ ਕਰੇ ਫਿਰ ਉਹ ਨਹੀਂ। ਇਸ ਚਿਮਨੀ ਮੇਰੀ ਬਹੁਤ ਵਧੀਆ, ਬਹੁਤ ਅੱਛੀ ਕੰਪਨੀ ਦੀ ਹੈ, ਹਿੰਦਵੇਅਰ ਦੀ ਹੈ। ਇਹ ਆਪਣੀ ਮੈਨੂੰ ਲੱਗਦਾ ਇਕੱਤੀ ਹਜ਼ਾਰ ਦੀ ਲੱਗੀ ਸੀ ਸ਼ਾਇਦ, ਹਾਂਜੀ, ਕਿਉਂਕਿ ਇਹ ਮੈਨੂੰ ਗਿਫਟ ਦਿੱਤੀ ਸੀ ਕਿਸੇ ਨੇ ਆਪਣੇ। ਫਿਰ ਥੋੜ੍ਹੇ ਜਿਹੇ ਪੈਸੇ ਅਸੀਂ ਪਾ ਕੇ ਨਾ, ਫਿਰ ਅਸੀਂ ਅਸੀਂ ਆਪਣੇ ਬਜਟ ਦੇ ਹਿਸਾਬ ਨਾਲ ਨਾ ਬਾਰਾਂ ਕੁ ਹਜ਼ਾਰ ਰੁਪਏ ਦੀ ਲੈ ਰਹੇ ਸੀ। ਫਿਰ ਸਾਨੂੰ ਕਿਸੇ ਨੇ ਗਿਫਟ ਦਿੱਤਾ ਸੀ, ਉਹਨਾਂ ਨੇ ਪੁੱਛ ਲਿਆ ਸੀ, ਫਿਰ ਅਸੀਂ ਕਿਹਾ ਤਾਂ ਵੀ ਸਾਡੀ ਉਹ ਚੀਜ਼ ਬਾਕੀ ਤਾਂ ਦੇਖੋ ਹੁੰਦੀਆਂ ਘਰਾਂ 'ਚ, ਸਾਨੂੰ ਚਿਮਨੀ ਵਧੀਆ ਵਾਲੀ ਉਹ ਲੈ ਲੈਂਦੇ ਹਾਂ। ਸਾਨੂੰ ਉਹਨਾਂ ਨੇ ਆਪਣਾ ਬਜਟ ਦੱਸਤਾ ਸੀ, ਫਿਰ ਅਸੀਂ ਉਹਦੇ 'ਚ ਪੈਸੇ ਪਾ ਕੇ ਆਪਣੀ ਵਧੀਆ ਵਾਲੀ ਲੈ ਲਈ ਸੀ। ਉਹ ਸਗੋਂ ਖੁਦ ਭਾਈ ਲਾਣ ਆਇਆ ਸੀ ਨਾ, ਉਹ ਕਹਿ ਰਿਹਾ ਸੀ, ਕਹਿੰਦਾ ਇਹ ਵਾਲੀ ਚਿਮਨੀ ਨਾ ਮਤਲਬ ਕਿ ਮੈਂ ਸੈਕਟਰਾਂ ਵਾਲੀ ਸਾਈਡ ਲਗਾਉਣਾ, ਚਿਮਨੀ ਵਧੀਆ ਬਸ, ਬਟ ਇਹਦਾ ਪਾਈਪ ਨਿਕਲ ਗਿਆ, ਉਹ ਮੈਂ ਪਵਾ ਲੂੰਗੀ। ਬਾਕੀ ਹੁਣ ਰਹੀ ਗੱਲ, ਮੈਂ ਰੋਟੀ ਬਣਾ ਰਹੀ ਸੀ, ਠੀਕ ਹੈ। ਰੋਟੀ ਬਣਾ ਕੇ ਮੈਂ ਆਪਣੀ ਵੀ ਆਪਣੀ ਪਰੌਂਠੀ ਤਾਂ ਹਜੇ ਬਣਾਉਣੀ ਹੈ। ਸਵੇਰ ਦਾ ਹੋ ਗਿਆ ਟਾਈਮ ਸਵਾ ਸੱਤ ਦਾ, ਹੈ ਨਾ? ਸਵਾ ਸੱਤ ਹੋ ਗਏ ਨਾ? ਨਹੀਂ, ਪੌਣੇ ਅੱਠ ਹੋ ਗਏ ਉਸ ਤਾਂ, ਪੌਣੇ ਅੱਠ ਹੋ ਗਏ ਹੈ। ਤੇ ਬਸ ਹੁਣ ਮੈਂ ਆਪਣੀ ਪਰੌਂਠੀ ਬਣਾ ਲੂੰਗੀ। ਆਪਣੀ ਪਰੌਂਠੀ ਬਣਾ ਕੇ ਪਹਿਲਾਂ ਮੈਂ ਆਪਣੀ ਚਾਹ ਬਣਾਉਂਗੀ ਤੇ ਚਾਹ ਪੀ ਕੇ ਨਾਲ ਦੀ ਨਾਲ ਨਾ ਮੈਂ ਸਬਜ਼ੀ ਹੁਣੀ ਤੜਕ ਦੂੰਗੀ। ਮੈਂ ਨਾ ਅੱਜ ਦੇਖਦੀ ਹਾਂ, ਅੱਜ ਮੇਰੇ ਇੱਕ ਦੋ ਕੰਮ ਹੋਰ ਆ, ਉਹ ਵੀ ਮੈਂ ਨਿਬੇੜਦਾ ਤੇ ਫਿਰ ਸਿਰ ਢੱਕ ਕੇ ਹੀ ਬਣਾਉਂਦੀ ਹੁੰਦੀ ਹਾਂ ਹਮੇਸ਼ਾ। ਮੇਰੀ ਨਾ ਸੰਜਨਾ ਬਹੁਤ ਜ਼ਿਆਦਾ ਛੋਟੀ ਜਿਹੀ ਸੀ, ਮੈਂ ਸੰਜਨਾ ਨੂੰ ਨਾ ਲਹਿੰਗਾ ਲਿਆ ਕੇ ਦਿੱਤਾ ਸੀ। ਦੇਖੋ, ਨਹੀਂ ਮੈਂ ਨਹੀਂ ਲੈ ਕੇ ਆਈ ਸੀ, ਇਹਦੀ ਦਾਦੀ ਮੰਮਾ ਲੈ ਕੇ ਆਏ ਸੀ ਸੰਜਨਾ ਦੇ। ਇਹ ਦਾਦੀ ਲਹਿੰਗੇ ਲੈ ਕੇ ਆਈ ਸੀ, ਉਹਦੇ ਵਿੱਚ ਨਾ ਇੱਕ ਲਹਿੰਗੇ ਦੇ ਵਿੱਚ ਨਾ ਦੋ ਦੁਪੱਟੇ ਆ ਗਏ ਸੀ ਤੇ ਫਿਰ ਇੱਕ ਦੁਪੱਟਾ ਨਾ ਮੈਂ ਸਾਂਭ ਕੇ ਰੱਖਤਾ। ਹੁਣ ਮੈਂ ਇਹਨੂੰ ਆਪਣੇ ਸਿਰ ਤੇ ਬੰਨ੍ਹ ਲੈਂਦੀ ਹਾਂ। ਸਕਿਨ ਅਕਸ਼ੇ ਨਾ ਪੁੱਤ, ਇਹ ਸਕਿਨ ਕਲਰ ਦਾ ਤੇ ਰੈੱਡ ਜਿਹੇ ਕਲਰ ਦਾ ਬਹੁਤ ਪਿਆਰਾ ਦੁਪੱਟਾ। ਹੁਣ ਮੈਂ ਇਹਨੂੰ ਰੋਜ਼ ਨਾ ਸਿਰ ਤੇ ਬੰਨ੍ਹ ਲੈਂਦੀ ਹਾਂ। ਮੇਰੇ ਮਾਸੀ ਆ ਇੱਕ, ਮੇਰੇ ਮਾਸੀ ਨਾ ਗੁਰਸਿੱਖ ਆ, ਹੁਣ ਮੇਰੇ ਮਾਸੀ ਕੈਨੇਡਾ ਰਹਿੰਦੇ ਆ।
ਤੇ ਉਹ ਮੇਰੇ ਮਾਸੀ ਨਾ ਮਤਲਬ ਕਿ ਜਿਹੜੇ ਨਿਸ਼ਾਨ ਸਾਹਿਬ ਦਾ ਉਹ ਨਹੀਂ ਹੁੰਦਾ ਹੈਗਾ ਕੱਪੜਾ, ਕੁਛ ਕਹਿੰਦੇ ਆ, ਚਲੋ ਮੈਨੂੰ ਪਤਾ ਨਹੀਂ ਹੈਗਾ, ਬਾਬਾ ਜੀ ਮਾਫ ਕਰਨਾ, ਯੈਲੋ ਕਲਰ ਦਾ ਆਪਾਂ ਚੜਾਉਂਦੇ ਹਾਂ ਨਿਸ਼ਾਨ ਸਾਹਿਬ ਦੇ ਉੱਪਰ ਕੱਪੜਾ, ਹੈ ਨਾ, ਮੈਨੂੰ ਨਾਮ ਨਹੀਂ ਪਤਾ। ਜਿਹਨਾਂ ਭੈਣਾਂ ਨੂੰ ਪਤਾ ਪਲੀਜ਼ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤਾਂ ਕਿ ਮੈਂ ਫਿਊਚਰ 'ਚ ਅੱਗੇ ਵਾਸਤੇ ਧਿਆਨ ਰੱਖੂੰਗੀ। ਤੇ ਉਹ ਮਾਸੀ ਮੇਰੀ ਨਾ ਉਹਦਾ ਨਾ ਛੋਟਾ ਜਿਹਾ ਰੁਮਾਲ ਬਣਾ ਕੇ ਆਪਣੇ ਸਿਰ ਦੇ ਸਾਈਜ਼ ਦਾ ਮਾਸੀ ਪਿੱਛੇ ਐਦਾਂ ਹੀ ਬੰਨ੍ਹ ਕੇ ਮਾਸੀ ਫਿਰ ਕਿਚਨ ਦੇ ਵਿੱਚ ਵੜਦੇ ਹੀ ਬੰਨ੍ਹ ਲੈਂਦੇ ਹੁੰਦੇ ਸੀ। ਜਦੋਂ ਜਦੋਂ ਕਿਚਨ 'ਚ ਬਾਹਰ ਆਉਂਦੇ ਸੀ ਸਾਰਾ ਕੰਮ ਨਿਬੇੜ ਕੇ, ਫਿਰ ਮਾਸੀ ਸਿਰ ਤੋਂ ਖੋਲ੍ਹ ਕੇ ਉਹਨੂੰ ਫਿਰ ਕਿਚਨ ਦੇ ਦਰਾਜ 'ਚ ਰੱਖ ਆਉਂਦੇ ਸੀ। ਫਿਰ ਕਿਚਨ 'ਚ ਵੜਦੇ ਸੀ ਜਿਵੇਂ ਦੁਪਹਿਰ ਨੂੰ ਫਿਰ ਬੰਨ੍ਹ ਲੈਂਦੇ ਸੀ ਮਾਸੀ, ਪਰ ਤਿੰਨੋਂ ਟਾਈਮ ਨਾ ਕਿਚਨ ਦੇ ਵਿੱਚ ਬਿਲਕੁਲ ਵੀ ਸਿਰ ਨੰਗਾ ਕਰਕੇ ਨਹੀਂ ਕਰਦੇ ਸੀ। ਤੇ ਹਾਏ ਮੈਂ ਹੁਣ ਲਾਸਟ ਜਦੋਂ ਮਾਸੀ ਮਤਲਬ ਕਿ ਹੁਣ ਥੋੜ੍ਹੇ ਬਜ਼ੁਰਗ ਹੋ ਗਏ, ਹੁਣ ਮਾਸੀ ਅਗਰ ਮਤਲਬ ਕਿ ਮਾਸੀ ਨੇ ਕਾਫੀ ਸਾਰੇ ਐਨੀ ਐਨੀਮਲ ਵਾਸਤੇ ਜਲ ਵਗੈਰਾ ਰੱਖਦੇ ਸੀ, ਹੁਣ ਉਹਦੇ ਉਹਦੇ ਵਿੱਚ ਵੀ ਮਾਸੀ ਸਿਰ 'ਤੇ ਹੀ ਪਟਕਾ ਬੰਨ੍ਹ ਕੇ ਰੱਖਦੇ ਸੀ। ਮਾਸੀ ਕਹਿੰਦੀ ਕਈ ਵਾਰੀ ਨਾ ਮੇਰਾ ਢਿੱਲਾ ਹੋ ਜਾਂਦਾ। ਹੁਣ ਮਾਸੀ ਨਾ ਪੱਗ ਪੱਗ ਦੀ ਤਰ੍ਹਾਂ ਹੀ ਬੰਨ੍ਹ ਲੈਂਦੇ ਹੁੰਦੇ ਸੀ, ਬਜ਼ੁਰਗ ਹੋ ਗਏ ਸੀ, ਪਰ ਮਾਸੀ ਆਪਣਾ ਸਿਰ ਨਹੀਂ ਨੰਗਾ ਰੱਖਦੇ ਸੀ ਬਿਲਕੁਲ ਵੀ, ਬਿਲਕੁਲ ਵੀ। ਮਾਸੀ ਮੈਨੂੰ ਫੋਨ 'ਚ ਨੂੰ ਦੱਸਦੇ ਹੁੰਦੇ ਸੀ। ਫਿਰ ਦੇਖੋ ਉਹ ਇੰਨਾ ਦੱਸਦੇ ਸੀ ਤੇ ਅਸੀਂ, ਮੈਂ ਜ਼ਿਆਦਾ ਤਾਂ ਨਹੀਂ ਪਰ ਬਹੁਤ ਥੋੜ੍ਹਾ ਮੈਂ ਵੀ ਸਿਰ ਪਰ ਨਾ ਇਸ ਤਰ੍ਹਾਂ ਹੀ ਬੰਨ੍ਹ ਕੇ ਰੱਖਦੇ ਕਿ ਮੇਰੇ ਇੱਕ ਤਾਂ ਮੈਨੂੰ ਆਪਣੇ ਵਾਲ ਬਹੁਤ ਪਿਆਰੇ ਹੈ, ਤਾਂ ਛੋਟੇ ਜਿਹੇ ਪਰ ਬਹੁਤ ਪਿਆਰੇ ਆ, ਤਾਂ ਕਿ ਮੇਰੇ ਵਾਲਾਂ 'ਤੇ ਡਸਟ ਨਾ ਪਵੇ ਤੇ ਮਤਲਬ ਕਿ ਕੋਈ ਗੰਦਾ ਪਾਣੀ, ਜਿਵੇਂ ਪੋਚੇ ਪੂਚੇ ਦੀ ਬਾਲਟੀ ਆਪਾਂ ਭਰਦੇ ਹਾਂ, ਉਹ ਵਾਲਾ ਛਿੱਟਾ ਨਾ ਮੇਰੇ ਸਿਰ ਨੂੰ ਲੱਗੇ। ਮੈਂ ਬਹੁਤ ਵਹਿਮਣ ਇਸ ਇਸ ਗੱਲ ਦੀ ਮਾਰੀ ਤਾਂ ਮੈਂ ਬਹੁਤ ਜ਼ਿਆਦਾ ਵਹਿਮ ਕਰਦੀ ਹਾਂ। ਮੈਂ ਕਿਸੇ ਤੋਂ ਨਫ਼ਰਤ ਨਹੀਂ ਕਰਦੀ, ਬਿਲਕੁਲ ਵੀ ਕਿਸੇ ਤੋਂ ਮੈਂ ਨਫ਼ਰਤ ਨਹੀਂ ਕਰਦੀ ਹੈਗੀ। ਤੇ ਇੱਕ ਬਸ ਥੋੜ੍ਹਾ ਜਿਹਾ ਐਂ ਆ ਵੀ ਮੈਂ ਵੈਸੇ ਹੀ ਸਾਫ਼ ਸਫਾਈ ਦਾ ਹੁੰਦਾ ਥੋੜ੍ਹਾ ਜਿਹਾ ਬੰਦੇ ਨੂੰ, ਤੇ ਉਹ ਕਰਦੀ ਹਾਂ। ਚਲੋ ਜੀ, ਹੁਣੇ ਬਸ ਮੈਂ ਸਵੇਰ ਦਾ ਨਾਸ਼ਤਾ ਕਰਕੇ, ਆਜੋ ਤੁਸੀਂ ਵੀ ਸਾਰੇ ਭੈਣ ਭਰਾਈ, ਭੈਣ ਭਰਾਵਾਂ ਸਾਰੇ ਜਾਣੇ, ਭੈਣਾਂ ਭਰਾ ਸਾਰੇ ਜਾਣੇ ਨਾਸ਼ਤਾ ਕਰ ਲਵੋ। ਮੈਂ ਵੀ ਹੁਣ ਕਰਨ ਲੱਗੀ ਹਾਂ, ਬਣਾਉਣ ਲੱਗੀ ਹਾਂ ਮੇਰੀ ਪਰੌਂਠੀ ਤੇ ਚਾਹ। ਅਕਸ਼ੇ ਕੁਮਾਰ ਪਿਆ। ਅਕਸ਼ੇ ਉੱਠ ਜਾ ਪੁੱਤ, ਕਦ ਉੱਠੇਗਾ? ਦੇਖ ਲੈ ਅੱਠ ਵੱਜ ਗਏ, ਕੋਈ ਅੱਛੇ ਬੱਚਿਆਂ ਦੇ ਕੰਮ ਥੋੜ੍ਹੋ ਆ। ਅੱਠ ਵਜੇ ਤਾਂ ਲੋਕ ਪੁੱਤ ਸਿਆਣੇ ਲੋਕ ਤਾਂ ਚਲੋ ਕਾਹਨੂੰ ਹੈ ਨਾ, ਸਾਰੇ ਹੀ ਭੈਣ ਭਰਾ ਹੁੰਦੇ ਨੇ। ਅੱਠ ਵਜੇ ਤਾਂ ਬੇਟੇ ਪਰਮਾਤਮਾ ਨੇ ਦਿੱਤਾ ਕੰਮ ਦਾ ਸਮੇਂ। ਅੱਠ ਵਜੇ ਤਾਂ ਜੇ ਆਪਾਂ ਅੱਠ ਵਜੇ ਤੱਕ ਤਾਂ ਆਪਣਾ ਆਪਾਂ ਪੇਟ ਕਿਵੇਂ ਭਰਾਂਗੇ, ਹੈ ਨਾ? ਤੇ ਲੋ ਜੀ, ਬਸ ਹੁਣ ਆਪਾਂ ਮੈਂ ਕਰਾਂ ਸਵੇਰ ਦਾ ਨਾਸ਼ਤਾ। ਹਜੇ ਆਪਣੇ ਅੰਦਰ ਪੈਟਰੋਲ ਗਿਆ ਨਹੀਂ ਹੈਗਾ, ਕਿਉਂਕਿ ਅਚਾਨਕ ਪੈਟਰੋਲ ਕਹਿ ਰਹੀ ਹਾਂ, ਜਦੋਂ ਪੈਟਰੋਲ ਗਿਆ ਤਾਂ ਗੱਡੀ ਉਦੋਂ ਸਟਾਰਟ ਹੋ ਜੂਗੀ। ਫਿਰ ਫਟਾਫਟ ਕੰਮ ਕੁੰਮ ਨਿਬੇੜ ਕੇ ਅੱਜ ਦੇਖਦੇ ਹਾਂ ਆਪਾਂ ਨੇ ਕਿਆ ਕਿਆ ਦਿਨ ਵਿੱਚ ਜੋ ਸੋਚਿਆ ਦੇਖਦੇ ਆਪਾਂ ਉਹੀ ਕਰਾਂਗੇ ਜਾਂ ਬਿਨਾਂ ਸੋਚੇ ਕੁਝ ਹੋਰ ਹੋਏਗਾ। ਬਸ ਪਰਮਾਤਮਾ ਕਰੇ ਜੋ ਅੱਛਾ ਹੋਵੇ ਸਾਰਿਆਂ ਨਾਲ ਔਰ ਅੱਛੇ ਤੋਂ ਹੀ ਸ਼ੁਰੂਆਤ ਹੋਵੇ। ਚਲੋ ਜੀ, ਹੁਣ ਆਪਾਂ ਥੋੜੀ ਦੇਰ ਤੱਕ ਹੀ ਤੁਹਾਨੂੰ ਮਿਲਦੇ ਹਾਂ। ਲੋ ਜੀ, ਜਿਹਦੇ ਪਿੱਛੇ ਮੈਂ ਕੱਲ ਗਈ ਸੀ ਨਰਸਰੀ ਦੇ ਵਿੱਚ, ਨਰਸਰੀ ਤਾਂ ਬਿਲਕੁਲ ਆਪਣੇ ਘਰ ਦੇ ਨੇੜੇ ਹੀ ਹੈ, ਤੇ ਆਪਾਂ ਨੇ ਲਗਵਾਇਆ ਜੈਡ ਪਲਾਂਟ। ਇਹ ਇਸ ਮੈਨੇ ਮਿੱਟੀ ਦੇ ਗਮਲੇ ਦੇ ਵਿੱਚ ਜੈਡ ਪਲਾਂਟ ਲਗਵਾਇਆ। ਗਮਲਾ ਸੇਮ ਉਹਦੇ ਨਾਲ ਦਾ ਹੀ ਹੈ, ਬਸ ਉਹ ਛੋਟਾ ਹੈ, ਜੋਤ ਲਗਾਨੇ ਨਾ ਕਾਲਾ ਹੋ ਗਿਆ। ਉਹ ਛੋਟਾ ਹੈ, ਇਹ ਵੱਡਾ। ਮੈਂ ਨਾ ਉਹਨਾਂ ਨੂੰ ਨਾ ਜਿਹੜੇ ਜਿਵੇਂ ਇਹ ਚਿ- ਇਹ ਸਟੋਨ ਹੈ, ਸਟੋਨ ਦੇ ਕਲਰ ਦਾ ਹੀ, ਵਾਈਟ ਕਲਰ ਦੇ ਨਾ ਇੱਕ ਗਮਲੇ ਨਹੀਂ ਆਉਂਦੇ ਹੈਗੇ ਚੌਰਸ ਜੇ, ਨੀਚੇ ਤੋਂ ਥੋੜੇ ਟਾਈਟ ਹੁੰਦੇ ਆ, ਉੱਪਰ ਤੋਂ ਥੋੜੇ ਲੂਜ਼ ਜਿਹੇ ਹੁੰਦੇ ਆ, ਖੁੱਲੇ ਖੁੱਲੇ। ਮੈਂ ਉਹ ਵਾਲਾ ਕਹਿ ਰਹੀ ਸੀ, ਮੈਂ ਕਿਹਾ ਵੀ ਉਹ ਵਾਲਾ ਉਹ ਵਾਲਾ ਲਗਾ ਦਿਓ ਭਈਆ। ਕਹਿੰਦੇ ਵੀ ਉਹ ਕੋਸਟਲੀ ਆ, ਉਹ ਸਾਢੇ ਚਾਰ ਸੌ ਦਾ ਛੋਟੇ ਵਾਲਾ ਦੇ ਰਿਹਾ ਸੀ ਉਹ, ਤੇ ਵੱਡਾ ਤਾਂ ਕਹਿੰਦਾ ਵੀ ਘੱਟ ਤੋਂ ਘੱਟ ਮੈਨੂੰ ਲੱਗਦਾ ਨੌ ਸੌ ਦਾ, ਪਤਾ ਨਹੀਂ ਅੱਠ ਸੌ ਦਾ ਐਵੇਂ ਆਏਗਾ, ਪਰ ਹੈ ਵੀ ਨਹੀਂ ਸੀ। ਚੱਲ ਲੈਣ ਨੂੰ ਬੰਦਾ ਹੈ ਨਾ ਜਿਸ ਤਰ੍ਹਾਂ ਮਰਜ਼ੀ ਕਰੇ, ਥੋੜ੍ਹਾ ਆਪਣਾ ਹਿਸਾਬ ਤੇ ਲੈ ਵੀ ਲੈਂਦਾ, ਪਰ ਉਹਦੇ ਕੋਲ ਹੈ ਵੀ ਨਹੀਂ ਸੀ ਉਹਦੇ ਨਾਲ ਦਾ। ਤੇ ਚਲੋ ਫਿਰ ਮੈंने ਕਿਹਾ ਤੁਸੀਂ ਇਹਦੇ 'ਚ ਲਗਾ ਦਿਓ। ਮੇਨ ਤਾਂ ਪਹਿਲਾਂ ਤਾਂ ਮਿੱਟੀ ਦੇ ਹੀ ਹੁੰਦੇ ਸੀ ਸਦੀਆਂ ਪਹਿਲਾਂ ਗਮਲੇ, ਹੁਣ ਲਿਆਉਣ ਲੱਗ ਗਏ ਲੋਕ ਦੂਜੇ ਗਮਲੇ ਜਿਹੜੇ ਚੀਨੀ ਚੁੰਨੀ ਜਿਹੇ ਦੇ ਹੁੰਦੇ ਆ, ਹਨਾ। ਤੇ ਮੈਨੂੰ ਇਹ ਬਹੁਤ ਸੋਹਣਾ ਲੱਗਿਆ ਜੈਡ ਪਲਾਂਟ, ਦੇਖੋ ਕਿੰਨਾ ਪਿਆਰਾ, ਕਿੰਨੀ ਗਰੋਥ ਹੈ ਹਨਾ ਪਲਾਂਟ ਦੀ, ਬਹੁਤ ਪਿਆਰੀ ਗਰੋਥ ਹੈ। ਹੁਣ ਮੈਂ ਇਹਦੇ 'ਚ ਪਾਣੀ ਦੇ ਦੂੰਗੀ, ਠੀਕ ਹੈ। ਉਹਨੇ ਪਾਣੀ ਨਹੀਂ ਦਿਆ, ਲਗਾ ਕੇ ਉਹ ਮੁੰਡੇ ਨੇ ਦੇਤਾ। ਵਿੱਚੇ ਖਾਦ ਪਾਈ ਉਹਨੇ, ਵਿੱਚੇ ਦੋ ਕਿਲੋ ਸਟੋਨ, ਵਿੱਚੇ ਗਮਲਾ ਤੇ ਵਿੱਚੇ ਆਪਣਾ ਪੌਦਾ, ਠੀਕ ਹੈ ਜੀ। ਇਹ ਆਪਾਂ ਨੂੰ ਸਾਢੇ ਪੰਜ ਸੌ ਰੁਪਏ, ਛੇ ਸੌ ਬਿੱਲ ਬਣਾਇਆ ਸੀ, ਸਾਢੇ ਪੰਜ ਸੌ ਦਾ ਦੇਤਾ। ਮੈਂ ਪੰਜ ਸੌ ਦੇ ਰਹੀ ਸੀ, ਪਰ ਉਹਨੇ ਲਏ ਨਹੀਂ, ਕਹਿੰਦਾ ਸਾਢੇ ਪੰਜ ਸੌ। ਮੈਂ ਕਿਹਾ ਚਲੋ ਠੀਕ ਹੈ। ਤੇ ਫਿਰ ਚਲੋ ਉਹ ਵੀ ਸਾਰਾ ਦਿਨ ਵਿਚਾਰੇ ਧੁੱਪਾਂ ਦੇ ਵਿੱਚ ਨਰਸਰੀ 'ਚ ਮਿਹਨਤ ਕਰਦੇ ਆ। ਤੇ ਇੱਕ ਪੌਦਾ ਜੀ ਹੁਣ ਅਗਲੇ ਮਹੀਨੇ, ਇੱਕ ਹਰ ਮਹੀਨੇ ਜੀ ਆਪਾਂ ਇੱਕ ਗਮਲਾ ਲਗਾ ਲਿਆ ਕਰਾਂਗੇ, ਕਿਉਂਕਿ ਇਕੱਠੇ ਲਗਾਏਂਗੇ ਨਾ ਜੇ ਦਸ ਪੰਦਰਾਂ ਹਜ਼ਾਰ ਰੁਪਇਆ ਲੱਗ ਜੂਗਾ। ਕਹਿੰਦਾ ਇੱਕ ਸਾਈਡ ਦੇ ਗਮਲਿਆਂ ਦੇ ਵਿੱਚ ਹੀ, ਵਿੱਚੇ ਸਟੈਂਡ ਦੇ ਵਿੱਚ ਹੀ ਉਹਦੇ ਤੇ ਵਿੱਚੇ ਦੋ ਚਾਰ ਗਮਲੇ ਦੇ ਉੱਪਰ। ਫਿਰ ਮੈਨੂੰ ਕਿਹਾ ਨਹੀਂ, ਉਹ ਥੋੜ੍ਹਾ ਜ਼ਿਆਦਾ ਹੋ ਜਾਊਗਾ ਹੈ ਨਾ, ਫਿਰ ਮੈंने ਆਪਣਾ ਵੀ ਬਜਟ ਦੇਖਣਾ। ਤੇ ਫਿਰ ਮੈंने ਇੱਕੋ ਹੀ ਪੌਦਾ ਲਗਾਇਆ, ਠੀਕ ਹੈ ਜੀ। ਇੱਕ ਤੁਲਸੀ ਦਾ ਪਹਿਲਾਂ ਦਾ ਲਗਾਇਆ ਹੋਇਆ, ਜਦੋਂ ਆਪਾਂ ਨੇ ਘਰ ਘਰ ਪ੍ਰਵੇਸ਼ ਕਰੇ ਤੇ ਆਪਾਂ ਇਸ ਘਰ 'ਚ ਸਭ ਤੋਂ ਪਹਿਲਾਂ, ਆਪਾਂ ਬਾਅਦ 'ਚ ਆਏ ਸੀ, ਸਭ ਤੋਂ ਪਹਿਲਾਂ ਤੁਲਸੀ ਦਾ ਪੌਦਾ ਲਗਾਇਆ ਸੀ, ਉਸ ਤੋਂ ਬਾਅਦ ਆਪਾਂ ਆਏ ਸੀ ਇੱਥੇ। ਹੁਣ ਰਹਿ ਗਏ ਆਪਣੇ ਆ ਸਟੋਨ, ਨਾ ਸੌਰੀ, ਇਹ ਵਾਲੇ ਪੌਦੇ, ਸਟੋਨ ਕਹਿ ਰਹੀ ਹਾਂ, ਸਟੋਨ ਦਿਖ ਰਹੇ ਤਾਂ ਸਟੋਨ ਹੀ। ਤੇ ਇਹ ਸਟੋਨ ਦਾ ਮਤਲਬ ਤਾਂ ਕਰਕੇ ਪਾਏ ਆ ਤਾਂ ਕਿ ਜਿਹੜੇ ਆਪਣੇ ਇਹ ਹੈ ਨਾ ਜੀ, ਉਹ ਮਿੱਟੀ ਗਿਰ, ਦੇਖੋ ਪਾਣੀ ਦਿੱਤਾ ਪੌਦੇ ਨੂੰ, ਪਾਣੀ ਦੇ ਛਿੱਟੇ ਪਏ ਤਾਂ ਮਿੱਟੀ ਦੇ ਛਿੱਟੇ ਪਏ ਤਾਂ ਦੀਵਾਰ ਪਰ ਜਾ ਕੇ ਟਿਕ ਗਏ। ਤੇ ਹੁਣ ਇਸ ਕਰਕੇ ਇੱਥੇ ਆ ਲਗਾਇਆ ਵੀ ਚਲੋ ਮਤਲਬ ਕਿ ਸਟੋਨ ਹੋਣਗੇ ਨਾ, ਸਟੋਨ ਦੇ ਉੱਪਰ ਹੀ ਪਾਣੀ ਪੂਣੀ ਪੈ ਜਾਊਗਾ, ਫਿਰ ਇਸ 'ਤੇ ਨਹੀਂ। ਬਾਕੀ ਕਹਿੰਦੇ ਵੀ ਕੋਈ ਐਸੀ ਵੈਸੀ ਬੰਦਾ ਬਿਮਾਰ ਬਮੂਰ ਹੋਵੇ।
ਹਾਏ, ਉੱਪਰ ਪਤਾ ਕੌਣ ਬੋਲ ਰਹੀ ਆ? ਛਿਪਕਲੀ। ਛਿਪਕਲੀ ਦੀ ਆਵਾਜ਼ ਨਾ ਜਿਵੇਂ ਝਾਂਜਰ ਜਿਹੀ ਦੀ ਤਰਨ ਤਰਨ ਜੇ ਕਰਕੇ ਬੋਲਦੀ ਆ। ਉੱਪਰ ਬੈਠੀ ਹੋਣੀ, ਕਿੱਥੇ ਬੈਠੀ ਆ ਪਤਾ ਨਹੀਂ, ਕਿੱਥੇ ਬੈਠੀ ਆ ਛਿਪਕਲੀ। ਲਓ ਜੀ, ਹੁਣ ਮੈਂ ਕਰਾਂ, ਬਾਕੀ ਮੇਰਾ ਕਿਚਨ ਦਾ ਸਾਰਾ ਹੋ ਗਿਆ। ਹੁਣ ਪਿਆ ਦੇਖੋ ਖਲਾਰਾ ਕਿੰਨਾ ਪਿਆ ਪਿਆ ਆ, ਦੇਖੋ ਲਿਫਾਫੇ ਲਿਫਾਫੇ। ਹੁਣ ਇਹ ਲਿਫਾਫਿਆਂ ਨੂੰ ਇੱਕ ਜਗ੍ਹਾ ਪਾ ਕੇ ਅੱਗ ਲਗਾਉਂਗੀ, ਅੱਗ ਲਗਾ ਕੇ ਫਿਰ ਮੈਂ ਲਗਾਉਂਗੀ ਝਾੜੂ, ਝਾੜੂ ਲਗਾ ਕੇ ਲਗਾਉਂਗੀ ਪੋਚਾ। ਅੱਜ ਬੈੱਡ ਸ਼ੀਟਾਂ ਚੇਂਜ ਕਰੀਆਂ, ਉਹ ਪਿਛਲੀਆਂ ਤਾਰਤੀਆਂ, ਆ ਵਿਛਾਤੀਆਂ। ਤੇ ਅੱਜ ਵੀਰਵਾਰ ਹੈ, ਕੱਪੜੇ ਨਹੀਂ ਧੋਊਂਗੀ, ਕੱਪੜੇ ਧੋਊਂਗੀ ਹੁਣ ਮੈਂ ਸ਼ੁੱਕਰਵਾਰ ਨੂੰ, ਸਵੇਰੇ ਮਸ਼ੀਨ ਲਗਾ ਦੂੰਗੀ। ਜ਼ਿਆਦਾ ਨਹੀਂ ਹੈਗੇ, ਸਾਫ਼ ਹੈ। ਮੇਰੀਆਂ ਚਾਦਰਾਂ ਨਾ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ, ਬਿਲਕੁਲ ਵੀ, ਬਿਲਕੁਲ ਵੀ ਗੰਦੀਆਂ ਨਹੀਂ ਹੁੰਦੀਆਂ। ਮੈਂ ਕਦੇ ਗੰਦੀ ਚਾਦਰ ਨਹੀਂ ਵਿਛਾਉਂਦੀ। ਦੇਖੋ ਤੁਸੀਂ ਆਪ ਹੀ ਦੇਖੋ, ਸਾਫ਼ ਪਈਆਂ। ਸਿਰਫ ਇਹਨਾਂ ਨੂੰ ਮੈंने ਪਹਿਲੀ ਵਾਸ਼ ਦੇ ਵਿੱਚੋਂ ਕੱਢ ਦੇਣਾ ਬਸ। ਮੈਂ ਇਹਦੇ ਨਾਲ ਦੀਆਂ ਚਾਦਰਾਂ ਤੁਹਾਨੂੰ ਕੱਲ੍ਹ ਪਰਸੋਂ ਵੀ ਦੱਸ ਰਹੀ ਸੀ। ਦੇਖੋ ਅਕਸ਼ ਇੱਕ ਪਾਸੇ ਤੇ ਕਿਵੇਂ ਕਰ ਜਾਂਦਾ, ਇੱਕ ਪਾਸੇ ਤੇ ਕਿਵੇਂ। ਤੇ ਇਹਦੇ ਨਾਲ ਦੀਆਂ ਤਿੰਨ ਚਾਦਰਾਂ ਮੇਰੇ ਕੋਲ, ਤਿੰਨ ਨਾ ਪੀਸ ਬਚ ਗਏ ਸੀ ਤੇ ਫਿਰ ਕਾਫੀ ਟਾਈਮ ਪਏ ਰਹੇ ਪਏ ਰਹੇ, ਉਹ ਸੇਲ ਨਹੀਂ ਹੋਏ ਹੈਗੇ। ਫਿਰ ਦੇਖੋ ਮੈਨੂੰ ਵੀ ਤਾਂ ਜ਼ਰੂਰਤ ਹੈ, ਮੇਰੇ ਕੋਲ ਵੀ ਤਾਂ ਬੈੱਡ ਹੈਗੇ ਆ, ਹਨਾ। ਤਿੰਨੋਂ ਬੈੱਡ ਸ਼ੀਟਾਂ ਫਿਰ ਮੈਂ ਹੀ ਰੱਖ ਲਈਆਂ ਸੀ। ਮੈਨੂੰ ਕਿਹਾ ਚਲੋ, ਨਾਲੇ ਮੈਨੂੰ ਡਿਜ਼ਾਈਨ ਪਿਆਰਾ ਲੱਗਿਆ। ਇੰਨੀ ਕੁ ਜ਼ਿਆਦਾ ਧੋ ਪਾ ਲਈ, ਹਰ ਬਲੌਗ 'ਚ ਦੱਸਦੀ ਹਾਂ, ਇੰਨੀ ਜ਼ਿਆਦਾ ਧੋ ਪਾ ਲਈ ਪਰ ਬੈੱਡ ਸ਼ੀਟ ਖਰਾਬ ਨਹੀਂ ਹੋਈ। ਮੈਂ ਕਹਿੰਦੀ ਹਾਂ ਵਾਕਈ ਇਹੋ ਜਿਹਾ ਮਾਲ ਆਉਣਾ ਚਾਹੀਦਾ ਜਿਹੜਾ ਖਰਾਬ ਨਾ ਹੋਵੇ, ਤੇ ਨਾ ਹੀ ਮੇਰੇ ਪਿੱਲੋ ਕਵਰ। ਆ ਦੇਖੋ। ਚਲੋ ਜੀ, ਹੁਣ ਮੈਂ ਬਾਅਦ 'ਚ ਮਿਲਦੀ ਹਾਂ, ਫਟਾਫਟ ਮੈਂ ਕੰਮ ਨਿਬੇੜ ਲਾਂ। ਕਿਚਨ ਦਾ ਮੇਰਾ ਸਾਰਾ ਹੋਇਆ ਪਿਆ। ਕਿਚਨ ਦਾ ਨਾ ਅੱਜ ਆਹ ਇਹ ਨਾ ਪਾਣੀ ਪੈ ਗਿਆ ਸੀ ਇਹਦੇ 'ਚ, ਕਿਉਂਕਿ ਅੱਜ ਚਿਮਨੀ ਦਾ ਭਾਈ ਪਾਈਪ ਲਾ ਲਗਾ ਕੇ ਗਿਆ ਨਾ, ਚਿਮਨੀ ਦਾ ਪਾਈਪ ਜਿਹਾ ਨਿਕਲ ਗਿਆ ਸੀ। ਉਹ ਭਾਈ ਨਾ ਫਿਰ ਸ਼ੈਲਫ ਦੇ ਉੱਪਰ ਚੜਿਆ, ਫਿਰ ਮੈंने ਸ਼ੈਲਫ ਧੋਈ ਸਰਫ ਨਾਲ, ਸਾਰੀ ਸਾਫ਼ ਕਰੀ, ਫਿਰ ਇਹਦੇ 'ਚ ਨਾ ਪਾਣੀ ਪੈ ਗਿਆ ਸੀ, ਇਹਦੇ 'ਚ, ਇਸ 'ਚ ਪਾਣੀ ਪੈ ਗਿਆ। ਹੁਣ ਫਿਰ ਮੈंने ਇਹਨੂੰ ਟੇਢਾ ਕਰਕੇ ਰੱਖਤਾ, ਫਿਰ ਹੁਣ ਮੈਂ ਇਹਦੇ ਵਿੱਚ ਸਿਲੰਡਰ ਰੱਖ ਦੂੰਗੀ। ਠੀਕ ਹੈ ਜੀ, ਚਲੋ ਹੁਣ ਫਟਾਫਟ ਪਹਿਲਾਂ ਕੰਮ ਨਿਬੇੜ ਲਾਂ, ਟਾਈਮ ਅੱਜ ਕਾਫੀ ਹੋ ਗਿਆ, ਨੌ ਵੱਜ ਗਏ, ਜਲਦੀ ਨਿਬੇੜਾਂ। ਲਓ ਜੀ, ਕਰਦੇ ਕਰਦੇ ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ। ਅਕਸ਼ੇ ਨਾ ਪੁੱਤ ਨਹੀਂ। ਆ ਲਓ ਜੀ, ਹੁਣ ਨਾ ਨਾ ਤਾਂ ਦੁਪਹਿਰ ਹੈ ਨਾ ਸ਼ਾਮ ਹੈ, ਹਜੇ ਵਿੱਚ ਵਿਚਾਲਾ ਜਿਹਾ ਟਾਈਮ ਹੈ। ਭਿੰਡੀ ਦੀ ਸਬਜ਼ੀ ਮੈਂ ਬਣਾਤੀ ਹੈ। ਮੇਰੇ ਕੋਲ ਨਾ ਭਿੰਡੀ ਅੱਧਾ ਕਿਲੋ ਲੈ ਕੇ ਆਈ ਸੀ, ਹੋ ਗਏ ਚਾਰ ਕੁ ਦਿਨ ਹੋ ਗਏ। ਫਿਰ ਮੈਂ ਕਿਹਾ ਖਰਾਬ ਹੋ ਜਾਂਦੀ ਹੈ, ਹਨਾ, ਪਈ ਪਈ ਚੀਜ਼, ਫਿਰ ਭਿੰਡੀ ਬਣਾਤੀ ਹੈ, ਭਿੰਡੀ ਦੀ ਸਬਜ਼ੀ। ਹੁਣ ਮੈਂ ਕੱਟ ਰਹੀ ਹਾਂ ਸ਼ਿਮਲਾ ਮਿਰਚ। ਪਹਿਲਾਂ ਮੈਂ ਸੋਚਿਆ ਸੀ ਆਲੂ ਉਬਾਲ ਕਰਕੇ ਸ਼ਿਮਲਾ ਮਿਰਚ ਦੇ ਵਿੱਚ ਕੱਟ ਕੱਟ ਕੇ ਮਸਾਲਾ ਭਰੂੰਗੀ, ਨਾਲੇ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰੂੰਗੀ, ਪਰ ਅਫਸੋਸ ਮੇਰੀ ਸ਼ਿਮਲਾ ਮਿਰਚ ਬਹੁਤ ਜ਼ਿਆਦਾ ਛੋਟੀ ਹੈ। ਇਹਦੇ ਵਿੱਚ ਇੱਕ ਨਾ ਭਰ ਕੇ ਜਦੋਂ ਆਪਾਂ ਬਣਾਉਣੀ ਹੋਵੇ, ਐ ਤਾਂ ਭਰੀ ਵੀ ਜਾਂਦੀ ਆ, ਪਰ ਦੇਖਿਓ ਭੁੰਡੀ ਜਿਹੀ ਮੱਛਰ ਜਿਹਾ, ਰਾਤੀ ਨਾ ਉਹਦੇ 'ਚ ਮੱਛਰ ਬਹੁਤ ਆ ਇਹਦੇ 'ਚ। ਸਬਜ਼ੀ ਮੰਡੀ 'ਚ ਸਬਜ਼ੀ ਮੰਡੀ 'ਚ ਨਾ ਮੈਂ ਲਸਣ ਵੀ ਦੇਖ ਰਹੀ ਸੀ, ਲਸਣ ਦੇ ਉੱਪਰ ਵੀ ਨਾ ਬਹੁਤ ਜ਼ਿਆਦਾ ਉਹ ਮੱਛਰ ਜਿਹਾ ਬੈਠਿਆ ਸੀ, ਫਿਰ ਮੈंने ਲਿਆ ਹੀ ਨਹੀਂ ਹੈਗੀ ਸੀ ਕਰਕੇ ਮੈਨੂੰ ਬੜੀ ਨਫ਼ਰਤ ਜਿਹੀ ਆਈ। ਆ ਲਓ ਜੀ, ਮੈਂ ਤੇਲ ਪਾਤਾ, ਹੁਣ ਮੈਂ ਪਾਉਂਗੀ ਸਭ ਤੋਂ ਪਹਿਲਾਂ ਜੀਰਾ ਤੇ ਫਟਾਫਟ ਉਹ ਕੱਟ ਲਵਾਂ। ਪਿਆਜ਼ ਭੁੰਨੇ ਜਾ ਰਹੇ ਆ ਜੀ। ਠੀਕ ਹੈ, ਲਓ ਜੀ, ਹਰੀ ਮਿਰਚ ਪਾਤੀ, ਹੁਣ ਭੁੰਨੀ ਜਾਏਗੀ। ਸ਼ਿਮਲਾ ਮਿਰਚ ਦਾ ਜਿਹੜਾ ਮਸਾਲਾ ਹੁੰਦਾ ਨਾ, ਉਹ ਬਹੁਤ ਜ਼ਿਆਦਾ ਕਾਲਾ ਨਹੀਂ ਕਰਨਾ ਹੁੰਦਾ, ਜਿਵੇਂ ਕਿ ਆਪਾਂ ਦਾਲ ਦਾ ਤਾਂ ਕਾਫੀ ਕਾਲਾ ਕਰਕੇ ਫਿਰ ਪਾਉਂਦੇ ਹਾਂ, ਕਿਉਂਕਿ ਦਾਲ ਦੇ ਵਿੱਚ ਨਾ ਕਈ ਆਪੋ ਆਪਣੇ ਟੇਸਟ ਹੁੰਦੇ। ਮੇਰੇ ਹਸਬੈਂਡ ਨੂੰ ਨਾ ਇਹ ਚਿੱਟਾ ਚਿੱਟਾ ਜਿਹਾ ਨਾ ਬਿਲਕੁਲ ਪਸੰਦ ਨਹੀਂ ਹੈਗਾ। ਇਸ ਕਰਕੇ ਮੈਂ ਪੂਰਾ ਇਹਨੂੰ ਪੂਰਾ ਫਰਾਈ ਕਰਕੇ, ਪੂਰਾ ਲਾਲ ਕਰਕੇ ਫੇਰ ਵਿੱਚ ਪਾਉਂਦੀ ਹੁੰਦੀ ਹਾਂ। ਲੇਕਿਨ ਸਬਜ਼ੀ ਦੇ ਵਿੱਚ ਮੈਂ ਹਲਕਾ ਰੈੱਡ ਜਿਹਾ ਹੀ ਰੱਖਦੀ ਹਾਂ, ਹਲਕਾ ਬਰਾਊਨ ਹੀ ਰੱਖਦੀ ਹਾਂ ਮਤਲਬ ਕਿ। ਲਓ ਜੀ, ਮੈਂ ਹੁਣ ਆਪਣੀ ਸਬਜ਼ੀ ਐਨ ਭੁੰਨ ਹੋ ਰਹੀ ਹੈ ਨਾ। ਮੈਂਨੇ ਅਦਰਕ ਪਾਇਆ, ਮੈਂ ਅਦਰਕ ਵੀ ਨਹੀਂ ਲੈ ਕੇ ਆਈ ਹੈਗੀ। ਅਦਰਕ ਵੀ ਕੋਈ ਖਾਸ ਹਜੇ ਆ ਨਹੀਂ ਰਿਹਾ ਹੈਗਾ ਮੰਡੀ 'ਚ, ਵਿੱਚ ਵਿੱਚ ਤਾਂ ਆ ਵੀ ਰਿਹਾ, ਪਰ ਮੈਂ ਵੈਸੇ ਨਹੀਂ ਲੈ ਕੇ, ਸਭ ਤੋਂ ਆਪਾਂ ਸਭ ਸਭ ਦਾ ਆਪੋ ਆਪਣਾ ਹੁੰਦਾ, ਮੈਂ ਲੈ ਕੇ ਨਹੀਂ ਆਈ ਹੈਗੀ। ਬਸ ਹੁਣ ਮੈਂ ਇਹਦੇ 'ਚ ਸ਼ਿਮਲਾ ਮਿਰਚ ਪਾ ਦੂੰਗੀ। ਤੇ ਜਿਹੜਾ ਉਹ ਚੌੜਾ ਜਿਹਾ ਚਮਚਾ ਹੁੰਦਾ ਨਾ, ਜਿਹੜਾ ਮੇਰੇ ਉਹਦੇ 'ਚ ਹੈ, ਇੱਕ ਮਿੰਟ ਦਿਖਾਉਂਦੀ ਹਾਂ, ਜਿਹੜਾ ਮੇਰਾ ਆਹ ਵਾਲੀ ਸਬਜ਼ੀ ਦੇ ਵਿੱਚ ਪਿਆ ਨਾ, ਮੈਨੂੰ ਇਹ ਚਮਚ ਇੰਨਾ ਵਧੀਆ ਲੱਗਦਾ ਨਾ, ਇੰਨਾ ਵਧੀਆ ਲੱਗਦਾ। ਇਸ ਤੋਂ ਬਿਨਾਂ ਤਾਂ ਮੈਨੂੰ ਕੋਈ ਸਬਜ਼ੀ ਬਣਾਉਣੇ ਦਾ ਮਜ਼ਾ ਹੀ ਨਹੀਂ ਹੈਗਾ, ਕਿਉਂਕਿ ਇਹ ਮੰਮੀ ਦਾ ਚਮਚ ਹੈ, ਮੰਮੀ ਨੇ ਮੈਨੂੰ ਦਿੱਤਾ ਸੀ, ਯਾਨੀ ਕਿ ਮੇਰੀ ਸੱਸ ਦਾ। ਮੈਂ ਕਿਹਾ ਮੰਮੀ ਦਾ ਚਮਚ ਹੈ, ਬਰਕਤ ਜੀ ਬਹੁਤ ਹੈ ਇਸ ਚਮਚ ਦੇ ਵਿੱਚ। ਜਦੋਂ ਬਣਾਉਂਦੇ ਤਾਂ ਮਤਲਬ ਕਿ ਇੰਨੀ ਬਰਕਤ ਜੀ ਪੈ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੈ। ਇਹ ਵੀ ਮੰਮੀ ਦਾ ਹੀ ਹੈ, ਇਹ ਛੋਟੇ ਆ, ਇਹਦੀ ਆਦਤ ਘੱਟ ਹੈ, ਲੇਕਿਨ ਹੁਣ ਮੈंने ਉਹ ਉਹਦੇ 'ਚ ਪਾਇਆ ਵਾ, ਇਹਦੇ 'ਚ ਪਾ ਲਿਆ। ਤੇ ਲੋ ਜੀ, ਮੇਰਾ ਮਸਾਲਾ, ਹੁਣ ਮੈਂ ਫਟਾਫਟ ਸ਼ਿਮਲਾ ਮਿਰਚ ਪਾ ਦੂੰਗਾ ਇਹਦੇ 'ਚ ਜੀ। ਲੋ ਜੀ, ਅੱਜ ਤਾਂ ਦੋ ਦੋ ਸਬਜ਼ੀਆਂ ਬਣ ਗਈਆਂ। ਵੈਸੇ ਤਾਂ ਦੋ ਕਈ ਵਾਰੀ ਮੈंने ਅੱਗੇ ਵੀ ਬਣਾਈ ਹੈ। ਮੈਨੂੰ ਸ਼ੌਂਕ ਚੜ੍ਹ ਜਾਂਦਾ ਫਿਰ ਤਾਂ, ਜਦੋਂ ਮੈਂ ਫ੍ਰੀ ਹੋਵਾਂ ਨਾ, ਸਾਰਾ ਕੰਮ ਮੇਰਾ ਨਿਬੜਿਆ ਹੋਵੇ, ਫਿਰ ਮੈਨੂੰ ਹੁੰਦਾ ਵੀ ਅੱਜ ਵੜੀ ਆ ਨਾ ਕਿਚਨ ਦੇ ਵਿੱਚ, ਥੋੜ੍ਹਾ ਟਾਈਮ ਸਿਰ ਤਾਂ ਦੋ ਹੀ ਸਬਜ਼ੀਆਂ ਬਣਾ ਦਿੰਦੀ ਹਾਂ। ਫਿਰ ਦੋ ਸਬਜ਼ੀਆਂ ਬਣਾ ਕੇ ਰੱਖ ਦਿੰਦੀ ਹਾਂ, ਇੱਕ ਸਵੇਰ ਦੇ ਨਾਸ਼ਤੇ 'ਚ ਕੰਮ ਆ ਜਾਂਦੀ ਹੈ ਤੇ ਇੱਕ ਰਾਤ ਨੂੰ ਆਪਣੇ ਕੰਮ ਆ ਜਾਂਦੀ ਹੈ। ਲਓ ਜੀ, ਹੁਣ ਆਪਾਂ ਹੁਣ ਹੋ ਗਈ ਹੈ ਸ਼ਾਮ, ਸ਼ਾਮ ਦੇ ਵੱਜ ਗਏ ਪੂਰੇ ਸੱਤ। ਪਹਿਲਾਂ ਮੈਂ ਲੈ ਕੇ ਆਵਾਂ ਦੁੱਧ ਤੇ ਫਿਰ ਆਟਾ ਮੈंने ਗੁੰਨਤਾ, ਤਾਂ ਹੁਣ ਮੈਂ ਆ ਕੇ ਬਣਾਉਂਗੀ ਚੂਰੀ। ਪਰ ਮੈਂ ਹੁਣ ਚੂਰੀ ਦਾ ਬਲੌਗ ਨਹੀਂ ਤੁਹਾਨੂੰ ਦਿਖਾਉਂਗੀ, ਨੈਕਸਟ ਬਲੌਗ ਦੇ ਵਿੱਚ ਚੂਰੀ ਦਿਖਾ ਦੂੰਗੀ, ਕਿਉਂਕਿ ਇਹ ਬਲੌਗ ਨਾ ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਏਗਾ ਜੀ। ਤੇ ਜੋ ਅੱਜ ਆਪਣੇ ਕਰਿਆ ਦਿਖਾਇਆ ਸਾਰਾ ਕੁਝ ਤੁਹਾਨੂੰ ਦਿਨ ਦੇ ਵਿੱਚ, ਉਹ ਤੁਹਾਡੇ ਨਾਲ ਸ਼ੇਅਰ ਕਰ ਲਿਆ। ਤੇ ਹੁਣ ਬਾਕੀ ਤੁਸੀਂ ਦੱਸਿਓ ਅੱਜ ਦੇ ਮੇਰਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤਾਂ ਤੇ ਜੋ ਨਵੇਂ ਆ ਵੀਡੀਓ ਦੇ ਉੱਪਰ ਤਾਂ ਵੀਡੀਓ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ। ਤੇ ਬਾਕੀ ਜਿਹਨਾਂ ਭੈਣਾਂ ਨੇ ਬੈੱਡ ਸ਼ੀਟਾਂ ਮੰਗਾਈਆਂ ਹੋਈਆਂ ਨੇ ਨਾ, ਅੰਬਾਲੇ ਦੇ ਵਿੱਚ ਨਾ ਜੀ ਇੱਕ ਸਾਲ ਦੇ ਵਿੱਚ ਸਿਰਫ ਮਾਰਕੀਟ ਦੇ ਵਿੱਚ ਤਿੰਨ ਛੁੱਟੀਆਂ ਹੁੰਦੀਆਂ, ਜਾਂ ਫਿਰ ਹਰ ਵੀਰਵਾਰ ਦੀ ਛੁੱਟੀ ਹੁੰਦੀ ਆ, ਜਾਂ ਹਰ ਵੀਰਵਾਰ ਦੀ ਛੁੱਟੀ ਹੁੰਦੀ ਆ। ਇੱਥੇ ਤਿੰਨ ਮਾਰਕੀਟ ਆ ਅੰਬਾਲੇ ਦੇ ਵਿੱਚ, ਅੰਬਾਲੇ ਦੇ ਵਿੱਚ ਤਿੰਨ ਮਾਰਕੀਟ ਹੈ। ਇੱਕ ਛੁੱਟੀ ਹੁੰਦੀ ਹੈ ਸੰਡੇ ਦੀ, ਇੱਕ ਛੁੱਟੀ ਹੁੰਦੀ ਹੈ ਵੀਰਵਾਰ ਦੀ। ਚਲੋ ਮੈਂ ਦੁਬਾਰਾ ਦੱਸਦੀ ਹਾਂ। ਅੰਬਾਲੇ ਦੇ ਵਿੱਚ ਤਿੰਨ ਮਾਰਕੀਟ ਹੈ, ਤਿੰਨ ਮਾਰਕੀਟ।
ਚਲੋ।
ਹਾਂਜੀ, ਮੈਂ ਕਿਹਾ ਜਿਨ੍ਹਾਂ ਭੈਣਾਂ ਨੇ ਬੈੱਡ ਸ਼ੀਟਾਂ ਮੰਗਵਾਈਆਂ ਹੋਈਆਂ, ਮੈਂ ਉਹਨਾਂ ਦੀ ਗੱਲ ਕਰਦੀ ਹਾਂ। ਅੰਬਾਲੇ ਦੇ ਵਿੱਚ ਨਾ ਤਿੰਨ ਛੁੱਟੀਆਂ ਹੁੰਦੀਆਂ ਜੀ। ਇੱਕ ਛੁੱਟੀ ਤਿੰਨ ਸਾਲ ਦੇ ਵਿੱਚ ਤਿੰਨ ਛੁੱਟੀਆਂ, ਉਂਝ ਹਰ ਵੀਕਲੀ ਛੁੱਟੀ ਹੁੰਦੀ ਹੈ, ਪਰ ਸਾਲ ਦੇ ਵਿੱਚ ਆ ਤਿੰਨ ਛੁੱਟੀਆਂ ਤਾਂ ਰੈਗੂਲਰ ਹੀ, ਨਹੀਂ ਸੌਰੀ, ਹਰ ਸਾਲ ਹੀ ਕਰਦੇ ਕਰਦੇ ਆ। ਤੇ ਇੱਥੇ ਹੈਗੇ ਤਿੰਨ ਬਾਜ਼ਾਰ, ਠੀਕ ਹੈ ਜੀ। ਇੱਥੇ ਇੱਕ ਹੈਗਾ ਪਟੇਲ, ਇੱਕ ਕੱਪੜਾ ਮਾਰਕੀਟ, ਇੱਕ ਇੱਕ ਕੱਪੜਾ ਮਾਰਕੀਟ, ਇੱਕ ਕਾਲਕਾ ਚੌਂਕ ਵਾਲੀ ਮਾਰਕੀਟ, ਇੱਕ ਹੈਗੀ ਹੈ ਜੀ ਪਟੇਲ ਰੋਡ ਵਾਲੀ ਮਾਰਕੀਟ।
ਕੱਪੜਾ ਮਾਰਕੀਟ, ਕਾਲਕਾ ਚੌਂਕ,
ਪਟੇਲ ਰੋਡ ਵਾਲੀ ਮਾਰਕੀਟ ਉੱਥੇ ਸੰਡੇ ਦੀ ਛੁੱਟੀ, ਤੇ ਬਾਕੀ ਕੱਪੜਾ ਮਾ- ਕੱਪੜਾ ਮਾਰਕੀਟ ਵੀਰਵਾਰ ਦੀ ਛੁੱਟੀ, ਤੇ
ਕੱਪੜਾ ਮਾਰਕੀਟ ਔਰ ਕਾਲਕਾ ਚੌਂਕ ਸੰਡੇ ਕੀ।
ਸੋਮਵਾਰ ਨੂੰ ਕਾਲਕਾ ਚੌਂਕ ਵਾਲੀ ਮਾਰਕੀਟ ਦੀ ਛੁੱਟੀ। ਇਹ ਤਿੰਨ ਛੁੱਟੀਆਂ ਤਿੰਨ ਜਗ੍ਹਾ ਨਾਲ ਵੰਡੀਆਂ ਹੋਈਆਂ। ਚਲੋ ਜੀ, ਬਲੌਗ ਤੇ ਜਿਹੜੇ ਨਵੇਂ ਆ, ਪਲੀਜ਼ ਵੀਡੀਓ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਲਾਈਕ ਜ਼ਰੂਰ ਕਰਿਓ ਔਰ ਕਮੈਂਟ ਵੀ ਹੰਡਰਡ ਪਰਸੈਂਟ ਜ਼ਰੂਰ ਕਰਿਆ ਕਰੋ। ਕਮੈਂਟ ਫਿਰ ਵਿੱਚ ਨੂੰ ਤੁਸੀਂ ਘੱਟ ਕਰਦੇ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਆਪਾਂ ਵੀਡੀਓ the and ਇੱਥੇ ਕਰਦੇ ਹਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।